ਸੰਕਟ ਮੋਚਨ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਲੱਗੇ ਆ, ਇਹ ਬਹੁਤ ਹੀ ਜ਼ਰੂਰੀ ਬੇਨਤੀਆਂ ਨੇ। ਇਸ ਵਿਸ਼ੇ ਨੂੰ ਸਮਝਣਾ ਅਤੀ ਲਾਜ਼ਮੀ ਹੈ, ਇਸ ਵਿਸ਼ੇ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਪਿਆਰਿਓ, ਇਸ ਵਿਸ਼ੇ ਤੇ ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ। ਵਪਾਰ ਵਾਧੇ ਲਈ ਇਹ ਸ਼ਬਦ ਦਾ ਜਾਪ ਕਰਨਾ ਹੈ। ਇਹ ਸ਼ਬਦ ਦਾ ਨਿਰੰਤਰ ਜਾਪ ਕੀਤਿਆਂ ਵਪਾਰ ਦੇ ਵਿੱਚ ਵਾਧਾ ਹੋ ਜਾਂਦਾ ਹੈ, ਵਪਾਰ ਬਹੁਤ ਜ਼ਿਆਦਾ ਵੱਧਦਾ ਫੁੱਲਦਾ ਹੈ। ਸਾਧ ਸੰਗਤ, ਆਪਾਂ ਇਹ ਜਿਹੜੀਆਂ ਬੇਨਤੀਆਂ ਇਸ ਪੱਖ ਦੇ ਵਿੱਚ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਸਮਝਣ ਦੇ ਲਈ, ਵਿਚਾਰਨ ਦੇ ਲਈ। ਵਪਾਰਕ ਵਾਧੇ ਲਈ ਅਜਿਹਾ ਕੀ ਕਰੀਏ? ਸੋ ਬਹੁਤ ਸਾਰੀਆਂ ਸੰਗਤਾਂ ਇਸ ਤੇ ਸਵਾਲ ਕਰਦੀਆਂ ਨੇ। ਤਰ੍ਹਾਂ ਤਰ੍ਹਾਂ ਦੇ ਜਿਹੜੇ ਨੇ ਉਹ ਤਰੀਕੇ ਵੀ ਵਰਤੇ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਤਰੀਕੇ ਵੀ ਅਪਣਾਏ ਜਾਂਦੇ ਨੇ। ਕੀ ਕਰੀਏ, ਅਜਿਹਾ ਕੀ ਹੋਵੇ ਜਿਸ ਦੇ ਨਾਲ ਵਪਾਰ ਵਧੇ, ਜਿਸ ਦੇ ਨਾਲ ਬਹੁਤ ਜ਼ਿਆਦਾ ਵਪਾਰ ਵੱਧ ਜਾਏ? ਵਪਾਰਕ ਵਾਧੇ ਲਈ ਅਜਿਹਾ ਕੀ ਕਰੀਏ? ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ। ਸਾਧ ਸੰਗਤ, ਇੱਥੇ ਇੱਕ ਖਾਸ ਤੌਰ ਤੇ ਜਿਹੜੀਆਂ ਬੇਨਤੀਆਂ ਨੇ ਕਿ ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ, ਤੜਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਇਕਾਗਰਤਾ ਮਨ ਦੇ ਨਾਲ ਇਕਾਗਰ ਚਿੱਤ ਹੋ ਕੇ ਇਸ ਦਾ ਜਾਪ ਕਰਨਾ ਹੈ।
ਪਹਿਲੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਖਿਮਾ ਕਰਨੀ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਤੁਹਾਡੇ ਉੱਤੇ ਵਰਤੇਗੀ। ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ ਹੈ। ਪਹਿਲਾਂ ਤੇ ਆਪਾਂ ਇਹ ਸ਼ਬਦ ਦਾ ਮੂਲ ਰੂਪ ਦੇ ਵਿੱਚ ਪਾਠ ਕਰੀਏ, ਸਮਝੀਏ, ਫਿਰ ਆਪਾਂ ਇਸ ਨੂੰ ਵਿਚਾਰਾਂਗੇ, ਫਿਰ ਆਪਾਂ ਇਸ ਤੇ ਕੁਝ ਵਿਚਾਰ ਚਰਚਾ ਜਿਹੜੀ ਹੈ ਉਹ ਜ਼ਰੂਰ ਕਰਾਂਗੇ। ਸੋ ਪਹਿਲਾਂ ਇਸ ਸ਼ਬਦ ਦਾ ਆਪਾਂ ਪਾਠ ਕਰੀਏ, ਮੂਲ ਰੂਪ ਦੇ ਵਿੱਚ ਇਸ ਸ਼ਬਦ ਨੂੰ ਸਮਝਣਾ ਕਰੀਏ ਤੇ ਫਿਰ ਆਪਾਂ ਅਗਲੀਆਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਮਨੋਵਿਰਤੀਆਂ ਦੀ ਇਕਾਗਰਤਾ ਬਣਾਈਏ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰਹੁ ਵਣਜਾਰੇ ਹੋ, ਵਖਰ ਲਿਹੋ ਸਮਾਲ। ਤੈਸੀ ਵਸਤ ਵਿਸਾਹੀਐ, ਜੈਸੀ ਨਿਵਹੈ ਨਾਲ। ਅੱਗੈ ਸਾਹੋ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲਹੁ, ਸੋ ਦੇਖੈ ਪਤਿਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿੰਨਾ ਸੁਖ ਹੋਏ। ਖੋਟੈ ਵਣਜ ਵਣੰਜਿਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਕਣੋ ਨਿਤ ਰੋਏ।
ਖੋਟੇ ਪੋਤੈ ਨਾ ਪਵਹਿ, ਤਿਨ ਹਰ ਗੁਰ ਦਰਸ਼ਨ ਨਾ ਹੋਏ। ਖੋਟੇ ਜਾਤ ਨ ਪਤ ਹੈ, ਖੋਟ ਨਾ ਸੀਜਸ ਕੋਏ। ਖੋਟੇ ਖੋਟ ਕਮਾਵਣਾ, ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਾਲਾਹ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹਾ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹਾ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹਾ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹਾ। ਪਿਆਰਿਓ, ਇਹ ਸ਼ਬਦ ਦਾ ਨਿਰੰਤਰ ਜਾਪ ਕੀਤਾ ਜਾਏ ਤਾਂ ਕਾਰੋਬਾਰਾਂ ਦੇ ਵਿੱਚ ਵਾਧਾ ਹੋ ਜਾਂਦਾ ਹੈ, ਵਪਾਰ ਦੇ ਵਿੱਚ ਵਾਧਾ ਹੋ ਜਾਂਦਾ ਹੈ। ਤੇ ਬਹੁਤੇ ਵੀਰ ਭੈਣਾਂ ਨੇ ਇਹ ਸ਼ਬਦ ਦਾ ਜਾਪ ਕੀਤਾ, ਬਹੁਤ ਸਾਰਾ ਲਾਭ ਖੱਟਿਆ, ਸਤਿਗੁਰੂ ਨੇ ਕਿਰਪਾ ਕੀਤੀ। ਆਪਾਂ ਵੀ ਇਦਾਂ ਕਰੀਏ, ਇਹ ਸ਼ਬਦ ਦਾ ਜਾਪ ਨਿਰੰਤਰ ਜਿੰਨੇ ਦਿਨ ਮਰਜ਼ੀ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਜਿੰਨਾ ਟਾਈਮ ਜਿੰਨੇ ਵਾਰ ਮਰਜ਼ੀ, ਚਾਹੇ 51 ਵਾਰ, ਜਿੰਨੇ ਵਾਰ ਮਰਜ਼ੀ ਤੁਹਾਡਾ ਦਿਲ ਕਰਦਾ ਕਰੋ, ਅਰਦਾਸ ਜ਼ਰੂਰ ਕਰਿਆ ਕਰਿਓ। ਜਿੰਨੇ ਦਿਨ ਕਰੋਗੇ, ਬਾਅਦ ਵਿੱਚ ਗੁਰੂ ਘਰ ਜਾ ਕੇ ਅਰਦਾਸ ਜ਼ਰੂਰ ਕਰਿਆ ਜੇ। ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।